ਹਾਂਜੀ, ਕਹਾਣੀ ਦਾ ਅਖੀਰਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਵਾਹਿਗੁਰੂ ਨੇ ਜਦੋਂ ਦੇਣਾ ਉਦੋਂ ਹੀ ਦੇਣਾ ਬਾਈ, ਕਮੀ ਕੁਮੀ ਤਾਂ ਐਵੇਂ ਵੈਦ ਬਣਾਈ ਬੈਠਿਆ ਦਵਾ ਦਾਰੂ ਵੇਚਣ ਦੇ ਮਾਰੇ ਹੁਣ। ਕਹਿੰਦੇ ਦਲੇਰ ਸਿਉਂ ਨੇ ਗੰਢਿਆਂ ਵਾਲੀ ਕੌਲੀ ਬੇਬੇ ਦੇ ਭਤੀਜੇ ਗਾਮੇ ਮੂਹਰੇ ਕੀਤੀ, ਪਰ ਗਾਮੇ ਨੂੰ ਜਿਵੇਂ ਅੱਜ ਦਾਰੂ ਨਸ਼ਾ ਹੀ ਨਹੀਂ ਕਰਦੀ ਸੀ। ਛੱਡ ਯਾਰ ਗੰਢਿਆਂ ਨੂੰ, ਨਿਰਾ ਪਾਣੀ ਚੱਕੀ ਫਿਰਦਾ ਪਤੰਦਰਾ, ਆਪ ਤਾਂ ਨਹੀਂ ਪੀਣੀ ਸੀ, ਮੈਨੂੰ ਚਾਅ ਵਿੱਚ ਹੀ ਚੱਜ ਦੀ ਪਿਆ ਦਿੰਦਾ। ਮੇਰੇ ਪਿੰਡ ਆਈਂ, ਮੈਂ ਪਿਆਊਂ ਤੈਨੂੰ ਜਮਾਂ ਰੂਹ ਕੌੜਾ, ਤੂੰ ਤਾਂ ਜਖਣਾ ਹੀ ਵੱਢ ਦਿੱਤੀ। ਅੱਜ ਮੂੰਹ ਨਾਲ ਹੀ ਜਵਾਬ ਦੇ ਦਿੰਦਾ ਪਤੰਦਰਾ, ਹੱਥਾਂ ਨਾਲ ਕਾਹਨੂੰ ਜਵਾਬ ਦਿੱਤਾ। ਕਹਿੰਦੇ ਗਾਮੇ ਨੇ ਦਾਰੂ ਦੀ ਬੋਤਲ ਪਾਸੇ ਕਰਦਿਆਂ ਕਿਹਾ, ਚੱਲ ਛੱਡ, ਪਰ ਜੇ ਕੋਈ ਦਵਾ ਦਾਰੂ ਨਹੀਂ ਖਾਧੀ ਫਿਰ ਆਹ 2.5-3 ਵਰ੍ਹੇ ਕਿਉਂ ਲੰਘ ਗਏ? ਮਾੜੀ ਮੋਟੀ ਆਸ ਵੀ ਨਹੀਂ ਹੋਈ। ਚੱਲ ਮੰਨਿਆ ਕਿ ਢਿੱਲ ਮਿੱਠ ਹੋ ਗਈ ਹੋਵੇ ਜਾਂ ਨਿਆਣਾ ਕੋਈ ਵਿਚਕਾਰੋਂ ਮਰਿਆ ਹੋਵੇ, ਆਹ ਤਾਂ ਹੈਰਾਨੀ ਹੋਈ। ਪਰ ਚੱਲ ਵਾਹਿਗੁਰੂ ਤੇਰੇ ਘਰੇ ਰੰਗ ਭਾਗ ਲਾਵੇ, ਚਰਨੋਂ ਭਰਜਾਈ ਵਰਗੇ ਜੋੜੇ ਪੁੱਤ ਦੇਵੇ ਤੈਨੂੰ। ਗਾਮਾ ਉੱਚੀ ਉੱਚੀ ਹੱਸਦਾ ਬੋਲਿਆ। ਨਾਲੇ ਹੋ ਸਕਦਾ ਭਰਜਾਈ ਦੇ ਪੇਕਿਆਂ ਨੇ ਕੋਈ ਝਾੜ ਫੂਕ ਕਰਾਈ ਹੋਵੇ। ਕਮਲਿਆ, ਐਨੇ ਚਿਰ ਦੇ ਨੇ ਐਵੇਂ ਹੀ ਪੇਕੀ ਨਹੀਂ ਜਾਣ ਦਿੱਤੀ, ਨਹੀਂ ਤਾਂ ਅੱਜ ਨੂੰ ਮੈਨੂੰ ਚਾਚਾ ਚਾਚਾ ਕਹਿਣ ਵਾਲਾ ਕੁੱਛੜ ਚੁੱਕਿਆ ਹੁੰਦਾ। ਗਾਮਾ ਫਿਰ ਮੁਸਕੜੀਏ ਹੱਸਿਆ। ਦਲੇਰ ਸਿਉਂ ਵੀ ਚਿਹਰੇ ਤੇ ਮਿੰਨਾ ਮਿੰਨਾ ਹਾਸਾ ਲਿਆਇਆ। ਬਾਈ ਇੱਕ ਗੱਲ ਸਮਝ ਨਹੀਂ ਆਈ, ਤੀਵੀਂ ਤਾਂ ਪੇਕੇ ਜਾਣ ਨੂੰ ਕਾਹਲੀ ਹੁੰਦੀ ਐ, ਤੇਰੇ ਵਾਲੀ ਨੂੰ ਇਹਦੇ ਪੇਕੇ ਕਦੇ ਚੱਜ ਨਾਲ ਲੈ ਨਹੀਂ ਗਏ। ਗੱਲ ਕੀ ਹੋਈ? ਕੋਈ ਤਾਂ ਕਾਰਾ ਤਾਂ ਨਹੀਂ ਕਰਕੇ ਆਈ ਸੀ ਉੱਥੇ? ਹੁਣ ਇਹ ਅੱਗ ਲਾਉਣ ਦੀ ਵਾਰੀ। ਗਾਮੇ ਨੇ ਫਿਰ ਬੋਤਲ ਨੂੰ ਹੀ ਮੂੰਹ ਲਾਇਆ ਤੇ ਦਲੇਰ ਸਿਉਂ ਵੱਲ ਵੇਖਿਆ। ਦਲੇਰ ਸਿਉਂ ਭਾਵੇਂ ਸਿਰ ਹਿਲਾ ਕੇ ਜਵਾਬ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਫਿਰ ਵੀ ਇਹ ਗੱਲ ਉਹਦੇ ਧੁਰ ਕਾਲਜੇ ਜਾ ਵੱਜੀ। ਪਤਾ ਗਾਮੇ ਨੂੰ ਵੀ ਲੱਗ ਗਿਆ ਸੀ ਕਿ ਇਹ ਗੱਲ ਦਲੇਰ ਸਿਉਂ ਦੇ ਦਿਮਾਗ ਵਿੱਚ ਜਾ ਵੱਜੀ। ਬਾਈ ਗੱਲ ਇਉਂ ਆ, ਭਾਵੇਂ ਤੂੰ ਗੁੱਸੇ ਹੀ ਹੋਵੇਂ, ਪਰ ਮੈਨੂੰ ਗੱਲ ਇਹ ਰੜਕੀ। ਵੇਖ ਬਾਈ, ਤੂੰ ਭਾਵੇਂ ਮੇਥੋਂ ਛੋਟਾ ਹੀ ਆ, ਗੱਲ ਕਰਦਿਆਂ ਸੰਗ ਆਉਂਦੀ ਐ, ਪਰ ਗੱਲ ਇਉਂ ਆ ਦਲੇਰ ਸਿਆਂ ਕਿ ਇੰਨਾ ਟਾਈਮ ਹੋ ਗਿਆ ਵਿਆਹ ਨੂੰ, ਕੋਈ ਨਿਆਣੇ ਦੀ ਥਿਰ ਥਹੁ ਨਹੀਂ ਸੀ। 20 ਦਿਨ ਪੇਕੇ ਲਾ ਕੇ ਆਈ, ਆਉਂਦੀ ਨੂੰ ਨਿਆਣਾ ਹੋਣ ਵਾਲਾ। ਬਾਈ ਗੱਲ ਪਤਾ ਨਹੀਂ ਕਿਉਂ ਖੁਰਲੂ ਜਿਹਾ ਪਾਈ ਜਾਂਦੀ ਐ, ਤਾਂ ਹੀ ਸ਼ਰਾਬ ਨਸ਼ਾ ਨਹੀਂ ਕਰ ਰਹੀ। ਵੇਖ ਬਾਈ, ਗੱਲ ਦਿਲ ਤੇ ਨਾ ਲਾਈਂ, ਕੀ ਪਤਾ ਮੈਂ ਗਲਤ ਹੋਵਾਂ, ਇਹ ਮਨੂਆ ਐਵੇਂ ਪੁੱਠੇ ਪਾਸੇ ਚੱਲ ਪੈਂਦਾ ਮੇਰਾ ਸਾਲਾ। ਚੱਲ ਹੋਰ ਦੱਸ ਕੋਈ ਗੱਲ। ਕਹਿੰਦੇ ਗਾਮੇ ਨੇ 2 ਪੈਗ ਪਾਏ ਤੇ ਗਲਾਸ ਵਿੱਚ, ਤੇ ਦਲੇਰ ਸਿਉਂ ਨੇ ਬਿਨਾਂ ਸੋਚੇ ਹੀ ਗਿਲਾਸ ਮੂੰਹ ਨੂੰ ਲਾ ਲਿਆ।
ਗਾਮਾ ਮੁੱਛਾਂ ਤੇ ਹੱਥ ਫੇਰਦਿਆਂ ਦਲੇਰ ਸਿਉਂ ਵੱਲ ਵੇਖਦਾ ਵੇਖਦਾ ਅੱਖਾਂ ਹੀ ਅੱਖਾਂ ਵਿੱਚ ਜਿਵੇਂ ਦਲੇਰ ਸਿਉਂ ਨੂੰ ਪੜ੍ਹ ਰਿਹਾ ਹੋਵੇ। ਦਲੇਰ ਸਿਉਂ ਦੇ ਮਨ ਅੰਦਰ ਗੱਲ ਬੈਠ ਗਈ। ਮਨ ਵਿੱਚ ਫਿਰ ਤੋਂ ਚਰਨੋਂ ਵਾਸਤੇ ਮਨਾਂ ਮੂੰਹੀ ਗੁੱਸਾ ਆ ਗਿਆ। ਦਲੇਰ ਸਿਉਂ ਨੇ ਗਾਮੇ ਕੋਲੋਂ ਦਾਰੂ ਦੀ ਬੋਤਲ ਚੁੱਕੀ ਤੇ ਸਿੱਧਾ ਹੀ ਮੂੰਹ ਨੂੰ ਲਾ ਕੇ ਇੱਕੋ ਸਾਹੇ ਸਾਰੀ ਦਾਰੂ ਪੀ ਕੇ ਬੋਤਲ ਖੂਹ ਦੇ ਪਰਲੇ ਪਾਸੇ ਚਲਾ ਕੇ ਮਾਰੀ। ਦਲੇਰ ਸਿਉਂ, ਜਿਹਨੇ ਪਿਛਲੇ ਕੁਝ ਦਿਨਾਂ ਤੋਂ ਸ਼ਰਾਬ ਨੂੰ ਪੀਣਾ ਤਾਂ ਦੂਰ ਘਰੋਂ ਵੀ ਕੱਢਿਆ ਹੋਇਆ ਸੀ, ਅੱਜ ਮਨਾਂ ਮੂੰਹੀ ਸ਼ਰਾਬ ਨਾਲ ਰੱਜਿਆ ਹੋਇਆ, ਜਿਹਨੂੰ ਗਾਮਾ ਆਸਰਾ ਦੇ ਕੇ ਲੈ ਕੇ ਘਰੇ ਲੈ ਕੇ ਆਇਆ ਸੀ। ਬੇਬੇ, ਓ ਬੇਬੇ, ਰੋਟੀ ਪੱਕੀ ਆ ਕਿ ਅਜੇ ਡੋਲੇ ਦੇ ਮੂੰਹ ਵੱਲ ਹੀ ਵੇਖੀ ਜਾਨੀ ਆ? ਕਹਿੰਦੇ ਦਲੇਰ ਸਿਉਂ ਨੇ ਮੂੰਹ ਵਿੱਚੋਂ ਹੀ ਹੋਕਰਾ ਮਾਰਿਆ। ਚਰਨੋਂ ਅੱਜ ਫੇਰ ਡਰ ਕੇ ਸੁੰਗੜ ਗਈ। ਗਾਮਾ ਕੱਛਾਂ ਵਿੱਚ ਹੱਥ ਦੇ ਕੇ ਦਲੇਰ ਸਿਉਂ ਦੇ ਚਿਹਰੇ ਵੱਲ ਵੇਖ ਰਿਹਾ ਸੀ ਤੇ ਦਲੇਰ ਸਿਉਂ ਉਵੇਂ ਉਵੇਂ ਜ਼ਿਆਦਾ ਉੱਚੀ ਆਵਾਜ਼ ਵਿੱਚ ਹੋਕਰੇ ਮਾਰਦੇ ਨੇ ਚਰਨੋਂ ਨੂੰ ਗਾਲ ਕੱਢੀ, ਜਿਹੜੀ ਚੁਬਾਰੇ ਵਿੱਚ ਬੈਠੇ ਦੀਪੇ ਨੂੰ ਵੀ ਸੁਣੀ। ਇੱਥੇ ਬੈਠੀ ਆਂ ਕਮਜਾਤੇ, ਰੋਟੀ ਟੁੱਕ ਨਹੀਂ ਕਰਨੀ ਅੱਜ? ਆਏ ਗਏ ਦਾ ਹੀ ਲਿਹਾਜ਼ ਕਰ ਲਿਆ ਕਰ ਭੋਰਾ, ਕਿੱਥੇ ਮੇਰੇ ਪੱਲੇ ਪਈ ਆ। ਦਲੇਰ ਸਿਉਂ ਨੇ ਗਾਲਾਂ ਦੀ ਛੂਟ ਵਰਾ ਦਿੱਤੀ। ਆ ਗਿਆ ਅੱਜ ਫੇਰ ਡੱਫ ਕੇ। ਮੈਂ ਵੀ ਸੋਚਾਂ ਐਨੇ ਦਿਨ ਕਿਵੇਂ ਮੂਤ ਪੀਣਾ ਛੱਡ ਗਿਆ, ਇਹ ਨਹੀਂ ਸੁਧਰਦਾ। ਵੇ ਮਸਾਂ ਰੱਬ ਨੇ ਸੁਣੀ ਆ, ਹੁਣ ਤਾਂ ਸਿਆਣਾ ਬਣ ਜਾ। ਬੇਬੇ ਨੇ ਆਉਂਦੇ ਦਲੇਰ ਸਿਉਂ ਦੀਆਂ ਗਾਲਾਂ ਸੁਣਦਿਆਂ ਭੱਜ ਕੇ ਸਵਾਤ ਵਿੱਚੋਂ ਬਾਹਰ ਨਿਕਲ ਕੇ ਦਲੇਰ ਸਿਉਂ ਨੂੰ ਕਿਹਾ, ਮੇਰੀ ਤਾਂ ਸੁਣ ਲਈ ਜਿਹੜੀ ਸੁਣਨੀ ਸੀ, ਇਹਨੇ ਪੱਟੀ ਮੇਸ ਕਰਾਤੀ ਚਵਲ ਜਨਾਨੀ ਨੇ, ਕਿਸੇ ਪਾਸੇ ਜੋਗਾ ਨਹੀਂ ਛੱਡਿਆ ਮੈਨੂੰ। ਕਹਿੰਦੇ ਦਲੇਰ ਸਿਉਂ ਨੇ ਭਾਂਡਿਆਂ ਵਾਲੇ ਟੋਕਰੇ ਵਿੱਚ ਲੱਤ ਮਾਰੀ। ਦੇਖ ਕਿਵੇਂ ਭੌਂਕਦਾ, ਘੱਟ ਮਾਰ ਲੈਂਦਾ, ਸਰਦਾ ਨਹੀਂ ਸੀ ਮੂਤ ਬਿਨਾਂ। ਬੇ ਗਾਮੇ ਪੁੱਤ, ਤੂੰ ਹੀ ਹਟਾ ਦਿੰਦਾ ਇਹਨੂੰ, ਤੂੰ ਤਾਂ ਸਿਆਣਾ। ਬੇਬੇ ਨੇ ਆਪਣੇ ਭਤੀਜੇ ਗਾਮੇ ਨੂੰ, ਜਿਹਨੇ ਸਾਰੀ ਅੱਗ ਲਾਈ ਸੀ। ਮੈਂ ਤਾਂ ਕਿਹਾ ਸੀ ਬੇਬੇ ਬਾਈ ਨੂੰ, ਪਰ ਇਹ ਖੁਸ਼ੀ ਵਾਲਾ ਸੀ, ਫਿਰ ਮੈਂ ਵੀ ਨਾ ਰੋਕਿਆ। ਚੱਲ ਕੋਈ ਨਾ, ਖਾਧੀ ਪੀਤੀ ਚ ਹੋ ਜਾਂਦਾ। ਗਾਮੇ ਨੇ ਬੇਬੇ ਵੱਲ ਵੇਖਿਆ ਤੇ ਦਲੇਰ ਸਿਉਂ ਵੱਲ ਵੇਖ ਕੇ ਮੁੱਛਾਂ ਹੀ ਮੁੱਛਾਂ ਵਿੱਚ ਹੱਸਿਆ ਤੇ ਮਨ ਵਿੱਚ ਆਖਿਆ, ਕੀ ਕਰਾਂ ਭੂਆ, ਇਹ ਸਾਧ ਬਣਿਆ ਫਿਰਦਾ ਸੀ ਜਨਾਨੀ ਪਿੱਛੇ, ਉਹ ਵੀ ਐਨੀ ਸੋਹਣੀ ਜਨਾਨੀ, ਮੈਂ ਕਿਵੇਂ ਜਰ ਲਾਂ। ਕਾਲਜੇ ਤੂੰ ਪੈਂਦੀ ਸੀ ਦੋਵਾਂ ਨੂੰ ਨੈਣ ਮਟੱਕਾ ਕਰਦਿਆਂ ਵੇਖ ਕੇ। ਵੇ ਪੁੱਤ, ਇਹਦਾ ਤਾਂ ਤੈਨੂੰ ਪਤਾ ਹੀ ਹੈ, ਜਦੋਂ ਇੱਕ ਵਾਰੀ ਡੱਫ ਲੈਂਦਾ ਫਿਰ ਸੋਝੀ ਨਹੀਂ ਰਹਿੰਦੀ, ਐਂ ਭੌਂਕਦਾ ਰਹਿੰਦਾ। ਬੇਬੇ ਨੇ ਅਜੇ ਗਾਮੇ ਨੂੰ ਕਿਹਾ ਹੀ ਸੀ। ਦਲੇਰ ਸਿੰਘ ਗੁੱਸੇ ਵਿੱਚ ਬੋਲਿਆ, ਆਹੋ ਮੈਂ ਤਾਂ ਆਪੇ ਭੌਂਕਦਾ, ਇਹਨੂੰ ਕੁਝ ਨਾ ਆਖੀਂ ਕਮਜ਼ਾਤ ਨੂੰ, ਜਿਹੜੀ ਤੇਰੇ ਘਰ ਨੂੰ ਪੱਟੀ ਜਾਂਦੀ ਐ। ਬੇ ਨਾ ਭੌਂਕ, ਨਾ ਭੌਂਕ, ਹੁਣ ਕੀ ਵਿਗਾੜਤਾ ਇਹਨੇ ਵਿਚਾਰੀ ਨੇ ਤੇਰਾ ਵੀ।
ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਨਾ ਬਣ ਸੱਜਰਾ ਪ੍ਰਾਹੁਣਾ, ਕਹਿੰਦੀ ਬੇਬੇ ਨੇ ਦਲੇਰ ਸਿਉਂ ਮੂਹਰੇ ਗੁੱਸੇ ਵਿੱਚ ਦੋਵੇਂ ਹੱਥ ਬੰਨ੍ਹ ਦਿੱਤੇ। ਤੂੰ ਨਹੀਂ ਜਾਣਦੀ ਇਹਦੀਆਂ ਕਰਤੂਤਾਂ ਬਾਰੇ ਬੇਬੇ, ਕਿੱਥੇ ਕਿੱਥੇ ਖੇ ਖਾਂਦੀ ਰਹੀ ਐ ਇਹ, ਇਹਨੂੰ ਸਾਲੀ ਨੂੰ ਤਾਂ ਮੈਂ ਕਰਦਾ, ਕਹਿੰਦਾ ਹੋਇਆ ਦਲੇਰ ਸਿੰਘ ਚਰਨੋਂ ਨੂੰ ਮਾਰਨ ਲਈ ਅੱਗੇ ਵਧਿਆ। ਅੱਗੋਂ ਬੇਬੇ ਨੇ ਖੜ੍ਹੀ ਹੋ ਕੇ ਵੱਟ ਕੇ ਚਪੇੜ ਮਾਰੀ। ਥੱਪੜ ਦੀ ਆਵਾਜ਼ ਨਾਲ ਗਾਮਾ ਵੀ ਡਰ ਕੇ ਪਿੱਛੇ ਹਟ ਗਿਆ। ਉਹਨੇ ਦਲੇਰ ਸਿੰਘ ਨੂੰ ਫੜ ਕੇ ਪਿੱਛੇ ਨੂੰ ਖਿੱਚਣ ਲੱਗਿਆ। ਗਾਮਾ ਦਲੇਰ ਸਿੰਘ ਨੂੰ ਦਰਵਾਜ਼ੇ ਵਿੱਚ ਪਿੱਛੇ ਹੀ ਮੋੜ ਕੇ ਲੈ ਗਿਆ ਤੇ ਚਰਨੋਂ ਸਵਾਤ ਵਿੱਚ ਤਖਤੇ ਦੇ ਮਗਰ ਖੜ੍ਹੀ ਥਰ-ਥਰ ਕੰਬਣ ਲੱਗ ਪਈ ਸੀ। ਦੁਬਾਰਾ ਫਿਰ ਉਹੀ ਕੁਛ ਦਲੇਰ ਸਿੰਘ ਨੇ ਸ਼ੁਰੂ ਕਰ ਦਿੱਤਾ ਸੀ। ਮਸਾਂ ਤਾਂ ਚੰਗੇ ਦਿਨ ਆਏ ਸੀ ਚਰਨੋਂ ਤੇ, ਪਰ ਫਿਰ ਜਿਵੇਂ ਕਿਸੇ ਨੇ ਨਜ਼ਰ ਦੁਬਾਰਾ ਘੇਰ ਲਿਆ ਹੋਵੇ। ਕੋਈ ਨਾ ਧੀਏ, ਦਿਨ ਚੜ੍ਹਨ ਦੇ, ਫਿਰ ਪੁੱਛ ਮੇਰੇ ਪਿਓ ਦੇ ਸਾਲੇ ਨੂੰ ਕਿਵੇਂ ਸਿੰਗ ਮਿੱਟੀ ਚੱਕੀ ਫਿਰਦਾ। ਝੁਲਸ ਕੇ ਆ ਗਿਆ। ਗਾਮੇ ਨੇ ਵੀ ਨਹੀਂ ਸੋਚਿਆ ਭੋਰਾ ਕਿ ਕਿਉਂ ਪੀਣ ਦਿੰਨਾ ਇਹਨੂੰ। ਚੱਲ ਤੂੰ ਹੁਣ ਸੌਂ ਜਾ, ਐਵੇਂ ਨਾ ਸੋਚੀ ਜਾਈਂ। ਬਸ 2-4 ਦਿਨਾਂ ਤੱਕ ਸ਼ਹਿਰੋਂ ਦਵਾਖਾਨਿਆਂ ਜਾ ਕੇ ਵਿਖਾ ਕੇ ਆਵਾਂਗੇ, ਕਹਿੰਦੀ ਬੇਬੇ ਨੇ ਚਰਨੋਂ ਦੇ ਸਿਰ ਤੇ ਹੱਥ ਧਰਿਆ ਤੇ ਉਹਨੂੰ ਵਰਾਉਣ ਦਾ ਯਤਨ ਜਿਹਾ ਕੀਤਾ। ਦੀਪਾ ਵੀ ਚਵਾਰੇ ਵਾਲੀ ਵਾਰੀ ਵਿੱਚੋਂ ਬਿੜਕਾਂ ਜਿਹੀਆਂ ਪਾਉਂਦਾ ਦਲੇਰ ਸਿਉਂ ਦੇ ਘਰ ਵੱਲ ਵੇਖ ਕੇ ਸੋਚੀਂ ਪੈ ਗਿਆ। ਹੁਣ ਤਾਂ ਠੀਕ ਸੀ ਸਾਰਾ ਕੁਝ, ਹੁਣ 2 ਘੰਟਿਆਂ ਵਿੱਚ ਕੀ ਹੋਇਆ? ਬਸ ਚਰਨੋਂ ਠੀਕ ਹੋਵੇ, ਪਤਾ ਨਹੀਂ ਕਿੱਥੇ ਹੈ ਚਰਨੋਂ, ਕੇਰਾਂ ਦਿਸ ਜਾਵੇ, ਮੈਨੂੰ ਸ਼ਾਂਤੀ ਮਿਲ ਜੇ। ਚਰਨੋਂ ਜਿਹੜੀ ਹੁਣੇ-ਹੁਣੇ ਦਲੇਰ ਸਿਉਂ ਦਾ ਉਹੀ ਰੂਪ ਵੇਖ ਕੇ ਹਟੀ ਸੀ, ਸੁੰਨ ਜਿਹੀ ਹੋ ਕੇ ਖੜ੍ਹੀ ਸੀ ਤੇ ਬੇਬੇ ਦੇ ਕਹਿਣ ਤੇ ਸਿਰਫ ਹਾਂ ਵਿੱਚ ਹੀ ਸਿਰ ਹਿਲਾਇਆ ਤੇ ਚੁੱਪਚਾਪ ਉੱਥੇ ਮੰਜੇ ਤੇ ਬੈਠ ਗਈ। ਦਲੇਰ ਸਿਉਂ ਪਤਾ ਨਹੀਂ ਗੁੱਸੇ ਵਿੱਚ ਰੋ ਰਿਹਾ ਸੀ ਕਿ ਬੇਬੇ ਦੀ ਚਪੇੜ ਮਾਰੀ ਤੇ ਜਾਂ ਫਿਰ ਜ਼ਿਆਦਾ ਸ਼ਰਾਬ ਪੀਤੀ ਤੋਂ, ਪਰ ਦਲੇਰ ਸਿਉਂ ਹੌਂਕੇ ਲੈ ਕੇ ਰੋਣ ਲੱਗ ਪਿਆ। ਬੇਬੇ ਨੂੰ ਆਪਣੇ ਪੁੱਤ ਤੇ ਤਰਸ ਜ਼ਰੂਰ ਆਇਆ, ਪਰ ਗੁੱਸਾ ਵੀ ਬਹੁਤ ਸੀ। ਭਾਵੇਂ ਬੇਬੇ ਉੱਠ-ਉੱਠ ਕੇ ਵੇਖਦੀ ਰਹੀ ਦੋਵਾਂ ਨੂੰ, ਪਰ ਦਲੇਰ ਸਿਉਂ ਨੂੰ ਕੋਈ ਪਤਾ ਨਹੀਂ ਸੀ। ਸ਼ਰਾਬ ਦਾ ਨਸ਼ਾ ਹੀ ਇੰਨਾ ਸੀ ਕਿ ਦਲੇਰ ਸਿਉਂ ਨੂੰ ਕੋਈ ਸੁਰਤ ਨਹੀਂ ਸੀ ਕਿੱਥੇ ਪਿਆ ਕਿੱਥੇ ਨਹੀਂ, ਤੇ ਗਾਮਾ ਵੀ ਡਰਦਾ ਹੋਇਆ ਨਾਲ ਹੀ ਪਏ ਮੰਜੇ ਤੇ ਟੇਢਾ ਜਿਹਾ ਹੋ ਕੇ ਪੈ ਗਿਆ। ਸਵੇਰੇ ਗੁਰੂ ਘਰ ਵਿੱਚ ਅੰਮ੍ਰਿਤ ਵੇਲੇ ਪਾਠੀ ਸਿੰਘ ਨੇ ਜਦੋਂ ਸਪੀਕਰ ਵਿੱਚ ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋਈ ਜਾਗੇ ਨਿੱਤ ਇਹ ਕਿਹਾ ਸੀ ਕਿ ਚਰਨੋਂ ਧੜਪ ਕੇ ਉੱਠੀ। ਚਰਨੋਂ ਨੇ ਛੇਤੀ ਛੇਤੀ ਚਾਹ ਧਰੀ ਤੇ ਹੌਲੀ ਜਿਹੀ ਜਾ ਕੇ ਬਿੜਕ ਜਿਹੀ ਭੰਨੀ ਦਲੇਰ ਸਿਉਂ ਦੀ। ਦਲੇਰ ਸਿਉਂ ਉਵੇਂ ਹੀ ਪਿਆ ਸੀ। ਦਲੇਰ ਸਿਉਂ ਨੇ ਅਜੇ ਅੱਖਾਂ ਹੀ ਖੋਲ੍ਹੀਆਂ ਸੀ ਕਿ ਗਾਮੇ ਦੀਆਂ ਆਖੀਆਂ ਗੱਲਾਂ ਫਿਰ ਯਾਦ ਆ ਗਈ ਤੇ ਇੱਕਦਮ ਭੜਕ ਕੇ ਉੱਠਿਆ। ਕਮਜ਼ਾਤੇ, ਚਾਹ ਪਾਣੀ ਪੁੱਛਣਾ ਖਸਮ ਨੂੰ ਕਿ ਕੋਈ ਹੋਰ ਸੱਜਰਾ ਕੀਤਾ, ਉਹਨੂੰ ਸਾਂਭੇਗੀ ਹੁਣ।
ਗਾਮੇ ਦੀ ਲਾਈ ਚੰਗਿਆੜੀ ਤਾਂ ਹੁਣ ਭਾਂਬੜ ਬਣ ਕੇ ਤਿਆਰ ਹੋ ਗਈ ਸੀ। ਭਾਵੇਂ ਗਾਮਾ ਵੀ ਹੁਣੀ ਉੱਠਿਆ ਸੀ, ਪਰ ਗਾਮੇ ਨੇ ਦੁਬਾਰਾ ਆਪਣੀ ਪੱਗ ਨਾਲ ਹੀ ਮੂੰਹ ਲੁਕੋ ਕੇ ਮੁਸਕੜੇ ਜਿਹੇ ਹਾਸਾ ਲਿਆਂਦਾ ਚਿਹਰੇ ਤੇ। ਚਰਨੋਂ ਦਲੇਰ ਸਿਉਂ ਦੀ ਆਵਾਜ਼ ਸੁਣ ਕੇ ਭੱਜ ਕੇ ਚੌਂਤਰੇ ਤੋਂ ਨਲਕੇ ਕੋਲ ਆਈ ਤੇ ਪਾਣੀ ਦੀ ਗੜਵੀ ਭਰ ਕੇ ਦਲੇਰ ਸਿਉਂ ਕੋਲ ਆਈ। ਚਰਨੋਂ ਦੇ ਆਉਂਦੀ ਦੇ ਸਿਰ ਤੋਂ ਚੁੰਨੀ ਮੋਢਿਆਂ ਤੱਕ ਆ ਗਈ ਤੇ ਗਾਮੇ ਨੇ ਪੱਗ ਦੇ ਲੜ ਵਿੱਚ ਦੀ ਜਦੋਂ ਚਰਨੋਂ ਦਾ ਮੂੰਹ ਚੰਗੀ ਤਰ੍ਹਾਂ ਵੇਖਿਆ ਤਾਂ ਝਟਕੇ ਨਾਲ ਹੀ ਪੱਗ ਦਾ ਲੜ ਚਲਾ ਕੇ ਮਾਰਿਆ। ਚਰਨੋਂ ਨੂੰ ਵੇਖਦਾ ਹੀ ਰਹਿ ਗਿਆ। ਐਨੀ ਸੋਹਣੀ ਚਰਨੋਂ, ਹੁਣ ਤਾਂ ਗਾਮਾ ਜਮਾਂ ਹੀ ਨਹੀਂ ਜਰ ਸਕਦਾ ਸੀ ਕਿ ਚਰਨੋਂ ਵਰਗੀ ਸੋਹਣੀ ਤੀਵੀਂ ਦਲੇਰ ਸਿਉਂ ਦੇ ਨਾਲ ਰਹੇ। ਦਲੇਰ ਸਿਉਂ ਨੇ ਚਰਨੋਂ ਨੂੰ ਝਿੜਕਿਆ ਤੇ ਬੱਗੀਆਂ ਬੱਗੀਆਂ ਅੱਖਾਂ ਕੱਢਦਿਆਂ ਕਿਹਾ, ਨਾ ਹੁਣ ਕਮਜਾਤੇ ਤੈਨੂੰ ਐਨੀ ਸ਼ਰਮ ਨਹੀਂ ਕਿ ਕੋਲ ਜੇਠ ਪਿਆ ਕਿਵੇਂ ਸਾਲੂ ਲਾਹਿਆ ਸਿਰ ਤੋਂ ਬੇਸ਼ਰਮੇ ਤੀਵੀਂਏ, ਤੈਨੂੰ ਛਿੱਤਰਾਂ ਦੀ ਘਾਟ ਐ, ਹੁਣ ਤੇਰੇ ਤੇ ਹੱਥ ਪੋਲਾ ਹੋਇਆ ਨਹੀਂ ਨਾ ਖੜ ਤੈਨੂੰ ਦੱਸਾਂ। ਕਹਿੰਦੇ ਦਲੇਰ ਸਿਉਂ ਨੇ ਪੈਰ ਦੀ ਜੁੱਤੀ ਚਰਨੋਂ ਵੱਲ ਚਲਾਈ ਤੇ ਚਰਨੋਂ ਡਰ ਨਾਲ ਕੰਬ ਕੇ ਚੌਂਤਰੇ ਵੱਲ ਨੂੰ ਭੱਜ ਗਈ। ਬੇਬੇ ਜਿਹੜੀ ਅਜੇ ਗੁਰੂ ਘਰ ਤੋਂ ਨਹੀਂ ਆਈ ਸੀ ਨੂੰ ਕੋਈ ਪਤਾ ਨਹੀਂ ਸੀ ਕਿ ਚਰਨੋਂ ਨੂੰ ਦਲੇਰ ਨੇ ਫਿਰ ਕੁੱਟਿਆ ਤੇ ਗਾਮਾ ਦੂਰ ਖੜਾ ਵੇਖਦਾ ਰਿਹਾ। ਗਾਮੇ ਨੂੰ ਚਰਨੋਂ ਤੇ ਦਲੇਰ ਸਿਉਂ ਦੀ ਅੱਖ ਮਟੱਕੇ ਰੜਕਣ ਲੱਗ ਪਏ ਤੇ ਹੁਣ ਮਨ ਨੂੰ ਸ਼ਾਂਤੀ ਜਿਹੀ ਮਿਲ ਗਈ ਸੀ। ਦਲੇਰ ਸਿਉਂ ਚਰਨੋਂ ਨਾਲ ਕੁੱਟ ਕਟਹਿਰਾ ਕਰਕੇ ਠੇਕੇ ਤੋਂ ਦਾਰੂ ਦੀ ਬੋਤਲ ਲੈਣ ਗਿਆ ਤੇ ਗਾਮੇ ਨੇ ਮੌਕਾ ਵੇਖ ਕੇ ਚਰਨੋਂ ਨਾਲ ਨੇੜਤਾ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, ਭਰਜਾਈ ਕਿਉਂ ਛਿੱਤਰ ਖਾਈ ਜਾਨੀ ਆ ਗੰਦੇ ਬੰਦੇ ਤੋਂ? ਤੇਰੀ ਕਿਸਮਤ ਖੋਟੀ ਐ, ਮੇਰੇ ਵਰਗੇ ਦੇ ਪੱਲੇ ਪੈਂਦੀ ਤੈਨੂੰ ਦਹੀਂ ਦਾ ਫੁੱਟ ਬਣਾ ਕੇ ਰੱਖਦਾ, ਮੇਰੇ ਤੋਂ ਤੇਰਾ ਆਹ ਹਾਲ ਵੇਖਿਆ ਨਹੀਂ ਜਾਂਦਾ। ਕਹਿੰਦੇ ਗਾਮੇ ਨੇ ਜਦੋਂ ਚਰਨੋਂ ਦੇ ਮੋਢੇ ਤੇ ਹੱਥ ਧਰਿਆ, ਚਰਨੋਂ ਨੇ ਵੱਟ ਕੇ ਚਪੇੜ ਮਾਰੀ। ਗਾਮਾ ਡਰ ਕੇ ਪਿੱਛੇ ਹੋ ਗਿਆ। ਬੜੀ ਭੈੜੀ ਆ, ਪਰ ਇਹ ਦਲੇਰ ਤੋਂ ਕੁੱਟ ਕਿਵੇਂ ਖਾਈ ਜਾਂਦੀ ਆ, ਇਹ ਸਮਝ ਨਹੀਂ ਆਈ। ਅਜੇ ਤੱਕ ਹੋਊ ਤਾਂ ਕੋਈ ਪੱਕਾ 19-21, ਐਵੇਂ ਤਾਂ ਨਹੀਂ ਇਹ ਜਵਾਨੀ ਸੂਤ ਆਉਣੀ। ਗਾਮਾ ਪਰਨੇ ਨੂੰ ਸਿਰ ਤੇ ਵਲੇਟਦਾ ਹੋਇਆ ਆਪਣੀ ਮਨ ਵਿੱਚ ਕਹਿਣ ਲੱਗਾ, ਹੁਣ ਕਿਤੇ ਭੂਆ ਕੋਲ ਗੱਲ ਨਾ ਕਰਦੇ, ਦਲੇਰ ਨੂੰ ਤਾਂ ਮੈਂ ਗੌਲਦਾ ਨਹੀਂ। ਦਲੇਰ ਸਿਉਂ ਦੀ ਬੇਬੇ ਜਿਹੜੀ ਅਜੇ ਗੁਰੂ ਘਰ ਤੋਂ ਆਈ ਸੀ ਕਿ ਗਾਮੇ ਨੂੰ ਸਾਈਕਲ ਤੇ ਲੀੜਿਆਂ ਵਾਲਾ ਝੋਲਾ ਟੰਗਦਾ ਵੇਖ ਕੇ ਗਾਮੇ ਨੂੰ ਦੂਰੋਂ ਹੀ ਬੋਲੀ, ਵੇ ਪੁੱਤ ਆ ਕੀ ਤੂੰ ਕੋਈ ਚਾਹ ਪਾਣੀ ਪੀਤਾ ਨਹੀਂ ਹੋਣਾ ਕਿ ਪੀ ਲਿਆ? ਆ ਕੀ ਹੁਣ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਜੇ ਘੜੀ ਹੋਰ ਨਾ ਆਉਂਦੀ, ਮੈਨੂੰ ਬਿਨਾਂ ਦੱਸੇ ਹੀ ਤੁਰ ਜਾਣਾ ਸੀ ਤੈਂ ਤਾਂ। ਭੂਆ ਮੈਨੂੰ ਜਾਣ ਦੇ, ਐਵੇਂ ਫਿਰ ਵੇਖਣ ਵਾਲਾ ਆਖੂ ਖੌਰੇ ਗਾਮੇ ਨੇ ਕੁਛ ਕਿਹਾ ਹੋਊ ਤਾਂ ਕਰਕੇ ਲੜਾਈ ਪੈ ਗਈ, ਮੇਰੇ ਸਿਰ ਵਰੋਂ ਆਜੂ, ਤੈਨੂੰ ਪਤਾ ਆਪਾਂ ਨਾ ਕਿਸੇ ਦੀ ਵੱਧਵੀਂ ਕੀਤੀ ਐ ਨਾ ਘਟਵੀਂ, ਤਾਂ ਕਰਕੇ ਮੈਨੂੰ ਜਾਣ ਦੇ।
ਬੇ ਪੁੱਤ, ਹੋਰ ਰਹਿ ਪੈਂਦਾ 2 ਦਿਨ, ਨਾਲੇ ਅੱਜ ਤੇਰੇ ਬਾਈ ਨੂੰ ਸਮਝਾਉਣਾ ਸੀ ਤੈਂ, ਭੱਜ ਚੱਲਿਆ। ਤੈਨੂੰ ਪਤਾ ਹੈ ਰਾਤ ਜੇ ਜਵਾਕੜੀ ਦੇ ਹੌਲ ਪੈ ਜਾਂਦਾ ਫਿਰ? ਕੰਜਰ ਆ ਗਿਆ ਝੁਲਸ ਕੇ, ਤੂੰ ਹੀ ਰੋਕ ਦਿੰਦਾ ਉਹਨੂੰ, ਮਸਾਂ ਤਾਂ ਦਿਨ ਫੁਰੇ ਆ ਚੰਗੇ, ਇਹ ਦਫਾ ਹੋਣਾ ਕਾਹਨੂੰ ਸੁਧਰਦਾ। ਮੈਂ ਤਾਂ ਕਿਹਾ ਜੇ ਨਿਆਣਾ ਹੋ ਜਾਵੇ, ਉਹ ਜਵਾਕੜੀ ਦੇ ਪੈਰ ਵੀ ਲੱਗ ਜਾਣ ਤੇ ਇਹਦਾ ਕੰਜਰ ਦਾ ਘਰ ਵਸਦਾ ਰਹਿ ਜਾਊ, ਪਰ ਕਾਹਨੂੰ, ਇਹਦੇ ਲੱਛਣ ਮਾੜੇ ਆ ਭਾਈ, ਨਾਲੇ ਤੇਰੇ ਸਿਰ ਕੀ ਵਰੋਂ ਆਊ, ਇਹ ਤਾਂ ਪਹਿਲਾਂ ਵੀ ਸਿਰੇ ਦਾ ਕੰਜਰ ਹੀ ਐ। ਮਾੜੀ ਗੱਲ ਐ ਭੂਆ ਦਲੇਰ ਬਾਈ ਦੀ, ਪਰ ਮੈਨੂੰ ਜਾਣ ਦੇ ਹੁਣ ਤੂੰ, ਮੈਂ ਬਾਪੂ ਨੂੰ ਭੇਜ ਦਊਂ, ਨਾਲੇ ਮੇਰੇ ਸਮਝਾਇਆ ਨਹੀਂ ਅਸਰ ਹੁੰਦਾ ਉਹਦੇ ਤੇ। ਜਦੋਂ ਸਾਰਿਆਂ ਨੇ ਮੱਥਾ ਮਾਰ ਲਿਆ। ਬੇਬੇ ਨੂੰ ਅਜੇ ਤੱਕ ਕੋਈ ਪਤਾ ਨਹੀਂ ਸੀ ਕਿ ਦਲੇਰ ਸਿਉਂ ਚਰਨੋਂ ਨੂੰ ਦੁਬਾਰਾ ਕੁੱਟ ਗਿਆ ਤੇ ਸਾਰਾ ਕੁਝ ਗਾਮੇ ਦਾ ਕੀਤਾ ਉਹਨੂੰ ਕਿਸੇ ਪਾਸਿਓਂ ਵੀ ਨਹੀਂ ਬਿੜਕ ਸੀ। ਅਜੇ ਗਾਮਾ ਸਾਈਕਲ ਦਾ ਹੈਂਡਲ ਹੀ ਫੜੀ ਖੜਾ ਸੀ ਕਿ ਦਲੇਰ ਸਿਉਂ ਰੱਜਿਆ ਰਜਾਇਆ ਤੇ ਇੱਕ ਬੋਤਲ ਹੱਥ ਵਿੱਚ ਫੜੀ ਦਰਵਾਜ਼ੇ ਵਿੱਚ ਹੀ ਚਰਨੋਂ ਨੂੰ ਗਾਲਾਂ ਦਿੰਦਾ ਘਰੇ ਵੜਿਆ। ਕਮਜਾਤੇ, ਕਿਹਦਾ ਬੀ ਲਿਆ ਕੇ ਮੇਰੇ ਮੱਥੇ ਮੜਨ ਲੱਗੀ ਸੀ? ਤੇਰੇ ਪਿਓ ਨੇ ਐਵੇਂ ਨਹੀਂ ਮੇਰੇ ਮੱਥੇ ਮੜ ਦਿੱਤੀ, ਕੰਧਾਂ ਕੋਲੇ ਟੱਪਦੀ ਟਪਾਉਂਦੀ ਹੋਵੇਗੀ, ਕਹਿੰਦਾ ਦਲੇਰ ਸਿੰਘ ਦਰਵਾਜ਼ੇ ਵਿੱਚ ਹੀ ਮੰਜੇ ਤੇ ਬੈਠ ਗਿਆ। ਬੇ ਮਰਨਿਆ, ਕੀ ਭੌਂਕੀ ਜਾਨਾ ਤੂੰ? ਬੇ ਤੇਰਾ ਬੇੜਾ ਤਰਜੇ, ਆਹ ਦਿਨ ਵੇਖਣੇ ਸੀ ਮੈਂ। ਹਾਏ ਵੇ ਮਰਨਿਆ, ਕੀ ਭੌਂਕੀ ਜਾਨਾ ਵੇ, ਜੋ ਮੂੰਹ ਵਿੱਚ ਆਇਆ ਉਹੀ ਭੌਂਕੀ ਜਾਨਾ ਤੂੰ, ਗਊ ਵਰਗੀ ਜਵਾਕੜੀ ਤੇ ਦੂਸ਼ਣ ਲਾਉਣਾ। ਮਰਨਿਆ, ਪਤਾ ਨਹੀਂ ਕੰਜਰ ਨੂੰ ਬੈਠੇ ਬਿਠਾਈ ਨੂੰ ਕੀ ਹੋ ਜਾਂਦਾ। ਦਲੇਰ ਸਿਉਂ ਦੀ ਬੇਬੇ ਦਲੇਰ ਸਿਉਂ ਨੂੰ ਉੱਚੀ ਉੱਚੀ ਬੋਲਦੀ ਹੈ ਤੇ ਗਾਮੇ ਦਾ ਝੋਲਾ ਫੜ ਕੇ ਸਾਈਕਲ ਤੇ ਲਾਹ ਕੇ ਮੰਜੇ ਤੇ ਧਰਦੀ ਹੈ। ਮੁੰਡਿਆ, ਕਿਤੇ ਨਹੀਂ ਜਾਣਾ, ਅਜੇ ਚੁੱਪ ਕਰਕੇ ਬੈਠ ਜਾ, ਅੱਜ ਇਹਨੂੰ ਸਮਝਾ ਕੇ ਜਾਈਂ, ਕਹਿੰਦੀ ਬੇਬੇ ਨੇ ਗਾਮੇ ਨੂੰ ਗਰਮੀ ਵਿੱਚ ਕਿਹਾ। ਬੇਬੇ ਸਵਾਤ ਵੱਲ ਚਰਨੋਂ ਨੂੰ ਵੇਖਣ ਜਾਂਦੀ ਆ ਤੇ ਚਰਨੋਂ ਮੂੰਹ ਸਿਰ ਸੁਜਾਈ ਮੰਜੇ ਦੀ ਦੌਣ ਤੇ ਬੈਠੀ ਹੁੰਦੀ ਹੈ। ਕੁੜੇ ਮਾਰਿਆ ਤੇਰੇ ਇਹਨੇ ਕੰਜਰ ਨੇ, ਹਾਏ ਮੈਂ ਮਰ ਜਾਂ, ਮੈਨੂੰ ਮਿੰਟ ਨਹੀਂ ਘਰੋਂ ਨਿਕਲਣ ਦਿੰਦੇ, ਆਹ ਕੁਛ ਹੋ ਗਿਆ, ਕਹਿੰਦੀ ਬੇਬੇ ਨੇ ਚਰਨੋਂ ਨੂੰ ਕੁੱਟ ਕੇ ਜੱਫੀ ਪਾਈ ਤਾਂ ਚਰਨੋਂ ਦੀਆਂ ਚੰਗਿਆੜਾਂ ਨਿਕਲ ਗਈਆਂ। ਗਾਮਾ ਦਲੇਰ ਸਿਉਂ ਕੋਲ ਜਾ ਕੇ ਦੌਣਾ ਤੇ ਬੈਠਦਾ ਬੋਲਿਆ, ਬਾਈ ਸਾਰੀ ਗੱਲ ਮੇਰੇ ਸਿਰ ਆਊ, ਭੂਆ ਭਾਵੇਂ ਨਾ ਆਖੇ ਪਰ ਗਲੀ ਗੁਆਂਢ ਤਾਂ ਆਖਣਗੇ ਕਿ ਮਾਮੇ ਦਾ ਪੁੱਤ ਆਇਆ ਤੇ ਕਲੇਸ਼ ਖੜਾ ਕਰ ਗਿਆ। ਮੇਰਾ ਬਾਈ ਬਣ ਕੇ ਹੁਣ ਨਾ ਬੋਲੀਂ। ਪਰ ਗਾਮਿਆ, ਜੇ ਤੈਂ ਮੇਰੇ ਖਾਨੇ ਵਿੱਚ ਗੱਲ ਨਾ ਵਾੜਦਾ, ਮੈਨੂੰ ਤਾਂ ਪਤਾ ਨਹੀਂ ਲੱਗਣਾ ਸੀ ਮੈਂ ਕਿਹਦਾ ਪਾਪ ਸਾਂਭੀ ਬੈਠਾ। ਸਿਆਣੇ ਕਹਿੰਦੇ ਆ ਆਪਦਾ ਹੀ ਕੰਮ ਆਉਂਦਾ। ਤੂੰ ਬਾਈ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮਾਮੇ ਦਿਆ ਪੁੱਤਾ, ਕਹਿੰਦੇ ਦਲੇਰ ਸਿਉਂ ਨੇ ਗਾਮੇ ਨੂੰ ਨਸ਼ੇ ਵਿੱਚ ਰੋਂਦੇ ਹੋਇਆਂ ਜੱਫੀ ਪਾਈ ਤੇ ਗਾਮਾ ਬਰਾਉਣ ਲੱਗ ਪਿਆ।
ਬਾਈ, ਅਜੇ ਨਾ ਕੁਛ ਵੀ ਕਹਿ, ਜਿੱਥੇ ਪਹਿਲਾਂ 4 ਦਿਨ ਅੱਖ ਮਟੱਕਾ ਕਰਦਾ ਸੀ, ਹੁਣ ਕਰ ਲੈ। ਇਹ ਗੱਲ ਗਾਮੇ ਨੇ ਚੱਬ ਕੇ ਜਿਹੀ ਕੀਤੀ। ਹੁਣ ਤਾਂ ਆਊ ਤੇਰੇ ਤੇ ਬਰੋਂ, ਚਾਰ ਬੰਦਿਆਂ ਨੂੰ ਪਤਾ ਲੱਗੂ, ਤੈਨੂੰ ਮਾੜਾ ਕਹਿਣਗੇ। ਪਰ ਬਾਈ, ਪਤਾ ਤੈਨੂੰ ਕਰਨਾ ਹੀ ਪੈਣਾ। ਮੇਰੀ ਮੰਨ, ਭਰਜਾਈ ਨੂੰ ਪਿਆਰ ਨਾਲ ਵਰਾ ਕੇ ਪੁੱਛਿਆ ਕਰ ਸਾਰਾ ਕੁਝ। ਜਿਸ ਦਿਨ ਮੂੰਹੋਂ ਫੁੱਟੀ, ਮਾਰੇ ਜੁੱਤੀਆਂ ਚਲਾ ਕੇ, ਬਸ ਗੱਲ ਨਿਬੜ ਗਈ। ਦਲੇਰ ਸਿਉਂ ਦੇ ਹੁਣ ਗਾਮੇ ਦੀ ਹਰ ਗੱਲ ਅਸਰ ਕਰਦੀ ਸੀ। ਸਿਆਣੇ ਕਹਿੰਦੇ ਆ, ਕੰਨਾਂ ਦਾ ਕੱਚਾ ਭਾਵੇਂ ਜਨਾਨੀ ਹੋਵੇ ਭਾਵੇਂ ਬੰਦਾ, ਆਪਣਾ ਘਰ ਖੇਰੂ ਖੇਰੂ ਕਰ ਲੈਂਦਾ। ਉਹੀ ਦਲੇਰ ਸਿਉਂ ਹੁਣ ਰੋਜ਼ਾਨਾ ਪੀਂਦਾ ਤੇ ਉਵੇਂ ਹੀ ਦੁਬਾਰਾ ਚਰਨੋਂ ਤੇ ਸ਼ੱਕ ਦੀ ਸੂਈ ਰੱਖਦਾ। ਚਰਨੋਂ ਨੂੰ ਤੀਜਾ ਮਹੀਨਾ ਲੱਗ ਗਿਆ ਸੀ, ਪਰ ਚਰਨੋਂ ਫੁਰਨ ਦੀ ਥਾਂ ਅੰਦਰੋਂ ਅੰਦਰੀ ਮਰਦੀ ਰਹਿੰਦੀ। ਦੀਪਾ ਜਿਹੜਾ ਚਰਨੋਂ ਦੇ ਸਾਹੀ ਸਾਹ ਲੈਂਦਾ ਸੀ, ਚੋਰੀਆਂ ਛਪੋਰੀਆਂ ਚਰਨੋਂ ਨੂੰ ਵੇਖਦਾ। ਚਰਨੋਂ ਨੇ ਉੱਤੋਂ ਫੜ ਲਿਆ ਸੀ, ਪਰ ਕੁਝ ਨਹੀਂ ਆਖਿਆ। ਹੁਣ ਤਾਂ ਚਰਨੋਂ ਨੂੰ ਵੀ ਆਸਰਾ ਚਾਹੀਦਾ ਸੀ। ਟਾਈਮ ਲੰਘਦੇ ਨੇ ਦਲੇਰ ਸਿਉਂ ਦਾ ਹੱਥ ਹੋਰ ਖੁੱਲ੍ਹਾ ਕਰ ਦਿੱਤਾ। ਗਰਮੀ ਦੇ ਮਹੀਨੇ ਦਲੇਰ ਸਿਉਂ ਖੇਤੋਂ ਆਇਆ ਤੇ ਦਰਵਾਜ਼ੇ ਵਿੱਚੋਂ ਚਰਨੋਂ ਨੂੰ ਗਾਲਾਂ ਕੱਢਣ ਲੱਗ ਪਿਆ। ਤੈਨੂੰ ਸੁਣਦਾ ਨਹੀਂ? ਤੇਰਾ ਖਸਮ ਮੈਂ ਕਦੋਂ ਦਾ ਵਾਜਾਂ ਮਾਰੀ ਜਾਨਾ ਤੇ ਮੈਨੂੰ ਕੁੱਤਾ ਸਮਝਿਆ? ਖੜ ਤੇਰੀ ਭੈਣ। ਦਲੇਰ ਸਿੰਘ ਨੇ ਆਉਂਦੀ ਹੋਈ ਚਰਨੋਂ ਵੱਲ ਪੈਰ ਵਿੱਚੋਂ ਲਾਹੀ ਜੁੱਤੀ ਚਲਾਉਂਦਿਆਂ ਗਾਲਾਂ ਦੀ ਛੂਟ ਵਰਾ ਦਿੱਤੀ ਤੇ ਚਰਨੋਂ ਭੱਜ ਡਰਦੀ ਡਰਦੀ ਬੋਲੀ, ਨਾ ਮਾਰੋ ਜੀ, ਹਾਏ ਨਾ ਮਾਰੋ, ਮੈਂ ਨਹਾਉਣ ਲੱਗ ਗਈ ਸੀ, ਮੈਨੂੰ ਨਹੀਂ ਪਤਾ ਲੱਗਿਆ ਤੁਹਾਡੇ ਆਉਣ ਦਾ, ਮਾਰਿਓ ਨਾ, ਮੇਰੇ ਤੋਂ ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਹੁੰਦੀ, ਮੈਂ ਪੈਰੀਂ ਚੁੰਨੀ ਧਰ ਦਿੰਨੀ ਆਂ। ਇਹ ਗੱਲਾਂ ਸੁਣ ਕੇ ਦਲੇਰ ਸਿੰਘ ਨੂੰ ਆਪਣੇ ਆਪ ਤੇ ਫਕਰ ਮਹਿਸੂਸ ਹੁੰਦਾ ਕਿ ਜਨਾਨੀ ਡਰਾ ਕੇ ਰੱਖੀ ਹੈ। ਜਦੋਂ ਨੇੜੇ ਆਈ ਚਰਨੋਂ ਦਾ ਦਲੇਰ ਸਿੰਘ ਨੇ ਗੁੱਤੋਂ ਫੜ ਕੇ ਥੱਪੜ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਕਮਜਾਤੇ, ਆ ਸੁਰਮਾ ਕਿਹੜੇ ਖਸਮ ਨੂੰ ਪਾ ਕੇ ਵਿਖਾਇਆ? ਦੱਸੀਂ ਕੌਣ ਆਉਂਦਾ ਤੇਰੇ ਕੋਲ? ਖਸਮ ਤੇਰਾ ਖੇਤਾਂ ਵਿੱਚ ਮੱਚਦਾ ਹਾੜ ਦੇ ਦੁਪਹਿਰੇ ਤੇ ਤੂੰ ਗੰਦੀ ਜਨਾਨੀ ਕਜਲੇ ਪਾ ਪਾ ਦਿਖਾਉਂਦੀ ਆਂ ਲੋਕਾਂ ਨੂੰ। ਰੋਂਦੀ ਚਰਨੋਂ ਮਿੰਨਤਾਂ ਕਰਦੀ ਬੋਲੀ, ਸਰਦਾਰ ਜੀ, ਅੱਗੇ ਤੋਂ ਨਹੀਂ ਪਾਉਂਦੀ, ਮਾਫ਼ ਕਰ ਦਿਓ। ਦਲੇਰ ਸਿੰਘ ਚਰਨੋਂ ਨੂੰ ਕੁੱਟ ਕੇ ਪਤਾ ਨਹੀਂ ਕਿਹੜਾ ਫਕਰ ਮਹਿਸੂਸ ਕਰਦਾ ਸੀ। ਸਰਦਾਰ ਜੀ, ਇਹ ਤਾਂ ਅੱਖਾਂ ਦੁਖਣੀਆਂ ਆਈਆਂ ਸੀ, ਆ ਖੂਹ ਵਾਲੇ ਬੇਬੇ ਜੀ ਨੇ ਜੋਗੀ ਤੋਂ ਸੁਰਮਾ ਲਿਆ ਸੀ, ਉਹ ਪਾਇਆ। ਚਰਨੋਂ ਹੌਕੀ ਹੌਕੀ ਰੋਂਦੀ ਬੋਲੀ, ਚੱਲ ਤੁਰ ਜਾ ਇੱਥੋਂ, ਪਾਣੀ ਰੱਖ ਗੁਸਲਖਾਨੇ ਵਿੱਚ, ਤੈਨੂੰ ਦਿਸਦਾ ਨਹੀਂ ਨਹਾਉਣਾ ਮੈਂ। ਤਾਂ ਚਰਨੋਂ ਨੰਗੇ ਪੈਰੀਂ ਭੱਜੀ, ਕਿਤੇ ਫਿਰ ਨਾ ਉਹਦੇ ਕੁੱਟ ਪੈ ਜਾਵੇ। ਚਰਨੋਂ ਡਰਦੀ ਸਾਹ ਨਾ ਕੱਢਦੀ, ਪਰ ਚਰਨੋਂ ਅੰਦਰੋਂ ਅੰਦਰੀ ਸੁੱਤੀ ਪਈ ਸੀ ਹੌਂਕਿਆਂ ਵਿੱਚ। ਚਾਹ ਦੀ ਘੁੱਟ ਬਣਾਈ ਕਿ ਨਹੀਂ? ਕਹਿੰਦੇ ਦਲੇਰ ਸਿੰਘ ਨੇ ਗੁਸਲਖਾਨੇ ਤੋਂ ਹੀ ਆਵਾਜ਼ ਮਾਰੀ ਸੀ ਕਿ ਚਰਨੋਂ ਨੇ ਭੱਜ ਕੇ ਚੁੱਲ੍ਹੇ ਤੇ ਛਟੀਆਂ ਦਾ ਝੋਕਾ ਲਾਇਆ ਤੇ ਚਾਹ ਧਰ ਦਿੱਤੀ।
ਦਲੇਰ ਸਿਉਂ ਨੇ ਨਹਾ ਕੇ ਆਉਂਦਿਆਂ ਭਾਵੇਂ ਚਾਹ ਬਣ ਗਈ ਸੀ ਤੇ ਦਲੇਰ ਸਿਉਂ ਨੂੰ ਇਹ ਵੀ ਪਤਾ ਸੀ ਕਿ ਚਰਨੋਂ ਤੋਂ ਜ਼ਿਆਦਾ ਕੰਮ ਕਰਾਉਣਾ ਉਹਦੇ ਬੱਚੇ ਲਈ ਖਤਰਾ, ਪਰ ਫਿਰ ਵੀ ਦਲੇਰ ਸਿਉਂ ਦਾ ਦਿਲ ਪੱਥਰ ਹੀ ਰਿਹਾ। ਦੀਪਾ ਜਿਹੜਾ ਦਲੇਰ ਸਿਉਂ ਨੂੰ ਘਰ ਨੂੰ ਤੁਰਦਿਆਂ ਵੇਖ ਕੇ ਹੀ ਘਰ ਨੂੰ ਤੁਰ ਪੈਂਦਾ, ਕਿਉਂਕਿ ਉਹ ਚਰਨੋਂ ਨੂੰ ਤੜਫਦੀ ਵੇਖਦਾ ਸੀ। ਉਹਦੇ ਮਨ ਵਿੱਚ ਇਹੀ ਰਹਿੰਦਾ ਕਿ ਕਿਤੇ ਚਰਨੋਂ ਨੂੰ ਕੁੱਟੇ ਨਾ। ਦੀਪਾ ਚੋਰੀਓਂ ਚਰਨੋਂ ਨੂੰ ਕੁਛ ਨਾ ਕੁਛ ਖਾਣ ਨੂੰ ਦਿੰਦਾ ਰਹਿੰਦਾ, ਪਰ ਇਹ ਗੱਲ ਦਲੇਰ ਸਿੰਘ ਨੂੰ ਪਤਾ ਨਹੀਂ ਸੀ। ਜੇ ਪਤਾ ਲੱਗ ਜਾਂਦੀ ਪਤਾ ਨਹੀਂ ਕੀ ਕੁਝ ਹੋ ਜਾਂਦਾ। ਅੱਜ ਦਿਨ ਚੜ੍ਹਦੇ ਨਾਲ ਗਾਮਾ ਖੇਤ ਦਲੇਰ ਸਿੰਘ ਨੂੰ ਮਿਲਣ ਆਇਆ। ਭਾਵੇਂ ਗਾਮਾ ਖੇਤੋਂ ਹੀ ਮੁੜ ਗਿਆ ਸੀ ਦਲੇਰ ਸਿੰਘ ਕੋਲੋਂ, ਪਰ ਅੱਗ ਦੁਬਾਰਾ ਲਾ ਗਿਆ। ਹੋਰ ਫਿਰ ਭੂਆ ਦਿਆ ਪੁੱਤਾ ਕੀ ਬਣਦਾ, ਫਿਰ ਪਤਾ ਲੱਗਿਆ ਕੁਛ ਕਿ ਨਹੀਂ? ਕਹਿੰਦੇ ਗਾਮੇ ਨੇ ਦਲੇਰ ਸਿੰਘ ਕੋਲ ਤੜਕੇ ਹੀ ਬੋਤਲ ਖੋਲ੍ਹ ਦਿੱਤੀ। ਫੁੱਟੀ ਕੁਛ ਮੂੰਹ ਭਰਜਾਈ ਕਿ ਨਹੀਂ? ਮੈਨੂੰ ਤਾਂ ਤੇਰੇ ਤੇ ਤਰਸ ਆਉਂਦਾ, ਪਤਾ ਨਹੀਂ ਕੀ ਕਮੀ ਸੀ ਤੇਰੇ ਵਿੱਚ ਜਿਹੜਾ ਭਰਜਾਈ ਨੂੰ ਇੱਕ ਨਿਆਣਾ ਨਹੀਂ ਦੇ ਸਕਿਆ। ਬਥੇਰੀ ਖੁਰਾਕ ਖਾਧੀ ਸੀ ਊਂ ਤਾਂ, ਪਰ ਭਰਜਾਈ ਦੀ ਝੋਲੀ ਨਹੀਂ ਭਰੀ ਗਈ। ਗਾਮਾ ਹਰ ਗੱਲ ਅੱਗ ਲਾਊ ਕਰ ਰਿਹਾ ਸੀ ਤੇ ਦਲੇਰ ਸਿਉਂ ਸੁੱਕੀ ਸ਼ਰਾਬ ਹੀ ਮੂੰਹ ਨੂੰ ਲਾਈ ਬੈਠਾ ਸੀ। ਊਂ ਜਦੋਂ ਤੂੰ ਕੁੱਟਿਆ ਭਰਜਾਈ ਨੂੰ ਉਦਣ ਮੈਂ ਕੋਲ ਸੀ, ਤੂੰ ਤੁਰ ਗਿਆ ਬਾਹਰ, ਮੈਨੂੰ ਕਹਿੰਦੀ ਛਡਾਇਆ ਨਹੀਂ, ਤੇਰੇ ਹੱਥ ਦੁਖਦੇ ਸੀ। ਮੈਨੂੰ ਮੌਰ ਦਿਖਾਵੇ, ਮੈਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਸਹੁੰ ਕੱਸੀ ਵਾਲੇ ਬਾਬੇ ਦੀ। ਗਾਮਾ ਬਹਾਨੇ ਨਾਲ ਦਲੇਰ ਸਿਉਂ ਤੋਂ ਪੁੱਛਣ ਦਾ ਯਤਨ ਕਰਦਾ ਸੀ ਕਿ ਦੁਬਾਰਾ ਉਹਨਾਂ ਵਿੱਚ ਕੋਈ ਪਿਆਰ ਵੱਧ ਕੇ ਗਾਮੇ ਬਾਰੇ ਤਾਂ ਕੋਈ ਗੱਲ ਨਹੀਂ ਕੀਤੀ ਚਰਨੋਂ ਨੇ। ਦਲੇਰ ਸਿਉਂ ਚੁੱਪ ਰਿਹਾ ਤੇ ਗਾਮਾ ਸਮਝ ਗਿਆ। ਚੰਗਾ ਬਾਈ, ਮੈਂ ਚੱਲਦਾ, ਫਿਰ ਤੂੰ ਤਾਂ ਤੀਵੀਂ ਨੇ ਗੂੰਗਾ ਹੀ ਕਰਤਾ। ਕਹਿੰਦੇ ਗਾਮੇ ਨੇ ਸਾਈਕਲ ਦੀ ਕਾਠੀ ਚਾੜ੍ਹੀ ਤੇ ਪਿੰਡ ਨੂੰ ਚਾਲੇ ਪਾ ਲਏ। ਦਲੇਰ ਸਿਉਂ ਰੱਜਿਆ ਰਜਾਇਆ ਆਇਆ ਤੇ ਆਉਂਦਿਆਂ ਹੀ ਨਲਕੇ ਤੇ ਖੜ੍ਹੀ ਚਰਨੋਂ ਨੂੰ ਗੁੱਤ ਤੋਂ ਫੜ ਲਿਆ। ਗਾਲਾਂ ਕੱਢ ਕੇ ਉਹਨੂੰ ਇੰਨਾ ਕੁ ਕੁੱਟਿਆ ਕਿ ਬੇਬੇ ਜਿਹੜੀ ਦੀਪੇ ਕੇ ਘਰੇ ਦੀਪੇ ਦੀ ਮਾਂ ਕੋਲ ਬੈਠੀ ਸੀ, ਉਹਨੂੰ ਚੀਕਾਂ ਸੁਣੀਆਂ। ਬੇਬੇ ਤੇ ਦੀਪਾ ਭੱਜ ਕੇ ਆਏ। ਚਰਨੋਂ ਵਿਹੜੇ ਲੰਮੀ ਪਈ ਚੀਕਾਂ ਮਾਰੀ ਜਾਂਦੀ, ਖੂਨ ਦਾ ਛੱਪੜ ਉਹਦੇ ਕੋਲ ਲੱਗਿਆ ਹੋਇਆ ਸੀ। ਦਲੇਰ ਸਿਉਂ ਨੇ ਆਉਂਦਿਆਂ ਹੀ ਗੁੱਤੋਂ ਫੜ ਕੇ ਚਰਨੋਂ ਦੇ ਢਿੱਡ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੂੰਹੋਂ ਬੋਲਦਾ ਰਿਹਾ, ਦੱਸ ਕਿਹਦਾ ਪਾਪ ਮੇਰੇ ਮੱਥੇ ਮੜ੍ਹਿਆ। ਬੇਬੇ ਨੇ ਚਰਨੋਂ ਦੀ ਹਾਲਤ ਵੇਖ ਕੇ ਰੌਲਾ ਪਾਇਆ। ਚਰਨੋਂ ਖੂਨੋ ਖੂਨ ਹੋਈ ਪਈ ਸੀ ਵਿਹੜੇ ਦੇ ਵਿਚਾਲੇ। ਬੇਬੇ ਨੇ ਦੀਪੇ ਨੂੰ ਛੇਤੀ ਸ਼ਹਿਰ ਲਿਜਾਣ ਨੂੰ ਕਿਹਾ ਤਾਂ ਦੀਪਾ ਬਲਦ ਗੱਡੀ ਜੋੜ ਕੇ ਚਰਨੋਂ ਨੂੰ ਉਵੇਂ ਹੀ ਗੱਡੇ ਤੇ ਪਾਇਆ। ਦੀਪੇ ਦੇ ਲੀੜੇ ਖੂਨ ਨਾਲ ਲਿੱਬੜ ਗਏ। ਜੇ ਦਲੇਰਿਆ ਕੁੜੀ ਨੂੰ ਕੁਛ ਹੋਇਆ, ਤੂੰ ਮੇਰਾ ਪੁੱਤ ਨਹੀਂ ਤੇ ਮੈਂ ਤੇਰੀ ਮਾਂ ਨਹੀਂ। ਅੱਜ ਤੋਂ ਬਾਅਦ ਬੇਬੇ ਨੇ ਦਲੇਰ ਸਿਉਂ ਨੂੰ ਇੱਕ ਟੁੱਕ ਫੈਸਲਾ ਸੁਣਾਇਆ। ਸ਼ਹਿਰ ਜਾਂਦਿਆਂ ਭਾਵੇਂ ਦੀਪਾ ਰਾਹ ਵਿੱਚ ਆਉਣ ਵਾਲੇ ਹਰੇਕ ਬੰਦੇ ਨੂੰ ਰੌਲਾ ਪਾ ਪਾ ਕੇ ਪਾਸੇ ਕਰੀ ਜਾ ਰਿਹਾ ਸੀ, ਉਦੋਂ ਤੱਕ ਚਰਨੋਂ ਬੇਸੁਰਤ ਹੋਣ ਲੱਗ ਪਈ।
ਹਸਪਤਾਲ ਵਿੱਚ ਦਾਖਲ ਕਰਾਈ ਚਰਨੋਂ ਨੂੰ ਦੇਖ ਕੇ ਨਰਸ ਨੇ ਬੇਬੇ ਨੂੰ ਕਹਿ ਦਿੱਤਾ, ਬੇਬੇ ਮੁਸ਼ਕਲ ਲੱਗਦਾ। ਚਰਨੋਂ ਦਾ ਡਾਕਟਰ ਵੱਲੋਂ ਕੇਸ ਕੀਤਾ ਗਿਆ ਕਿਉਂਕਿ ਬੱਚੇ ਜੌੜੇ ਹੋਣ ਕਰਕੇ 4 ਮਹੀਨਿਆਂ ਦੇ ਹੋਣ ਕਰਕੇ ਸਫਾਈ ਨਹੀਂ ਕੀਤੀ ਜਾ ਸਕਦੀ ਸੀ। ਬੱਚੇ ਦਲੇਰ ਸਿਉਂ ਦੀ ਮਾਂ ਨੂੰ ਕੱਪੜੇ ਵਿੱਚ ਲਪੇਟ ਕੇ ਫੜਾਏ ਤਾਂ ਦਲੇਰ ਸਿਉਂ ਦੀ ਮਾਂ ਦੀਆਂ ਧਾਹਾਂ ਨਿਕਲ ਗਈ। ਜੋੜੇ ਨਿਆਣੇ ਭੈਣ ਭਰਾ ਜਿਨ੍ਹਾਂ ਦਾ ਦਲੇਰ ਸਿਉਂ ਨੇ ਪਾਪ ਖੱਟਿਆ ਸੀ। ਬੇਬੇ ਨੇ ਪੋਤੇ ਪੋਤੀ ਦਾ ਮੂੰਹ ਵੇਖਿਆ ਤੇ ਡਾਕਟਰ ਨੇ ਉਹਨਾਂ ਨੂੰ ਬੱਚਿਆਂ ਨੂੰ ਘਰੇ ਲਿਜਾਣ ਬਾਰੇ ਪੁੱਛਿਆ। ਭਾਵੇਂ ਅਜੇ ਅੰਗ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਏ ਸੀ, ਪਰ ਅੱਜ ਉਹਨਾਂ ਦੀ ਝੋਲੀ ਵਿੱਚ ਦੋ ਜਿਗਰ ਦੇ ਟੋਟੇ ਮਿੱਟੀ ਬਣ ਕੇ ਰਹਿ ਗਏ ਸੀ। ਹੁਣ ਚਰਨੋਂ ਦਲੇਰ ਸਿਉਂ ਨੂੰ ਮਨਾਂ ਮੂੰਹੀਂ ਨਫ਼ਰਤ ਕਰਨ ਲੱਗ ਪਈ ਸੀ। ਦੀਪਾ ਚਰਨੋਂ ਤੇ ਬੇਬੇ ਦੋਵਾਂ ਨੂੰ ਹੌਸਲਾ ਦਿੰਦਾ ਆਪ ਰੋਣ ਹਾਕਾ ਹੋਇਆ ਪਿਆ ਸੀ। ਦਲੇਰ ਸਿਉਂ ਨੇ ਭੋਰਾ ਉੱਤਾ ਵੀ ਨਹੀਂ ਸੀ ਕੀਤਾ ਚਰਨੋਂ ਮਗਰੋਂ। ਭਾਵੇਂ ਚਰਨੋਂ ਦਾ ਜਣੇਪੇ ਦਾ ਕੇਸ ਨਾਰਮਲ ਹੋ ਗਿਆ ਸੀ, ਪਰ ਪਤਾ ਨਹੀਂ ਕਿਉਂ ਚਰਨੋਂ ਦੀ ਹਾਲਤ ਹੋਰ ਖਰਾਬ ਹੋਣ ਲੱਗ ਪਈ ਸੀ। ਚਰਨੋਂ ਨੂੰ ਵੱਡੇ ਹਸਪਤਾਲ ਵਿੱਚ ਭੇਜਣਾ ਦਲੇਰ ਸਿਉਂ ਨੂੰ ਆਉਣਾ ਪੈਣਾ ਸੀ। ਦੀਪਾ ਜਿਹੜਾ ਚਰਨੇ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ, ਫੇਰ ਵੀ ਦਲੇਰ ਸਿਉਂ ਨੂੰ ਲੈਣ ਪਿੰਡ ਗਿਆ। ਵਿਹੜੇ ਵਿੱਚ ਰੱਜਿਆ ਰਜਾਇਆ ਸ਼ਰਾਬ ਦਾ ਦਲੇਰ ਸਿਉਂ ਮੰਜੇ ਤੇ ਪਿਆ ਅਜੇ ਵੀ ਚਰਨੋਂ ਨੂੰ ਮੰਦ ਚੰਗਾ ਬੋਲੀ ਜਾਂਦਾ ਸੀ। ਦੀਪੇ ਨੇ ਭਾਵੇਂ ਦਲੇਰ ਸਿਉਂ ਦੀਆਂ ਮਿੰਨਤਾਂ ਕਰਕੇ ਬੇਬੇ ਦਾ ਵਾਸਤਾ ਪਾ ਕੇ ਦਲੇਰ ਸਿਉਂ ਨੂੰ ਨਾਲ ਲਿਜਾਣ ਲਈ ਪਿੰਡ ਦੇ ਸ਼ਾਹੂਕਾਰਾਂ ਦੀ ਜੀਪ ਤੇ ਮੂੰਹ ਮੰਗੇ ਪੈਸੇ ਦੇ ਕੇ ਸ਼ਹਿਰ ਲਿਜਾਣ ਲਈ ਦਲੇਰ ਸਿਉਂ ਨੂੰ ਗੱਡੀ ਵਿੱਚ ਬਿਠਾ ਲਿਆ, ਪਰ ਦਲੇਰ ਸਿਉਂ ਭੋਰਾ ਵੀ ਢੈਲਾ ਨਹੀਂ ਸੀ ਪਿਆ। ਚਰਨੋਂ ਦੀ ਹਾਲਤ ਤੇ ਨਿਆਣਿਆਂ ਦੀ ਮੌਤ ਸੁਣ ਕੇ ਵੀ। ਚਰਨੋਂ ਦੇ ਪੇਕੇ ਵੀ ਪਿੰਡ ਦੇ ਨਾਈ ਹੱਥ ਸੁਨੇਹਾ ਭੇਜ ਦਿੱਤਾ ਸੀ ਦੀਪੇ ਨੇ। ਦਲੇਰ ਸਿਉਂ ਹਸਪਤਾਲ ਪਹੁੰਚਿਆ ਤਾਂ ਚਰਨੋਂ ਹਸਪਤਾਲ ਵਿੱਚ ਜ਼ਿੰਦਗੀ ਮੌਤ ਨਾਲ ਲੜ ਰਹੀ ਸੀ। ਕਿਉਂ ਕਮਜਾਤੇ ਫਿਰ ਜੰਮ ਤੇ ਚੰਗਾ ਹੋਇਆ ਮਰ ਗਏ ਮੇਰੇ ਸਾਲੇ, ਨਹੀਂ ਤਾਂ ਮੇਰੇ ਤੋਂ ਮਰ ਜਾਂਦੇ, ਮੈਂ ਕਿਉਂ ਕਿਸੇ ਦਾ ਪਾਪ ਸਾਂਭੀ ਫਿਰਦਾ। ਦਲੇਰ ਸਿਉਂ ਚਰਨੋਂ ਦੇ ਕੋਲ ਜਾਂਦਿਆਂ ਹੀ ਬੋਲਣ ਲੱਗ ਪਿਆ, ਨਾ ਤੈਨੂੰ ਕੀ ਕਮੀ ਸੀ ਮੇਰੇ ਘਰੇ ਜਿਹੜਾ ਲੋਕਾਂ ਥੱਲੇ ਪੈਂਦੀ ਸੀ। ਅਜੇ ਦਲੇਰ ਸਿਉਂ ਨੇ ਆਹੀ ਗੱਲ ਆਖੀ ਸੀ ਕਿ ਚਰਨੋਂ ਬੋਲ ਉੱਠੀ, ਸਰਦਾਰਾ ਸ਼ਾਬਾਸ਼ ਏ ਤੇਰੇ, ਫਿੱਟੇ ਮੂੰਹ ਮੇਰੇ ਪਿਓ ਨੇ ਜਿਹਨੇ ਜਾਇਦਾਦ ਵੇਖ ਕੇ ਤੇਰਾ ਮੂੰਹ ਵੇਖ ਕੇ ਮੈਨੂੰ ਤੇਰੇ ਲੜ ਲਾ ਦਿੱਤਾ। ਤੀਵੀਂ ਨੂੰ ਇੱਜ਼ਤ ਚਾਹੀਦੀ ਐ, ਸੋਨੇ ਦੀਆਂ ਰੋਟੀਆਂ ਨਹੀਂ। ਤੇਰੇ ਘਰੇ ਪਸ਼ੂਆਂ ਵਾਂਗ ਕੰਮ ਕੀਤਾ, ਕਦੇ ਚੜ੍ਹਦੇ ਛਿਪਦੇ ਦੀ ਪਰਵਾਹ ਨਹੀਂ ਕੀਤੀ। ਹੱਥ ਲਾਇਆ ਮੈਲੀ ਹੁੰਦੀ ਸੀ ਜਿਹੜੀ ਤੇਰੇ ਘਰੇ ਪਸ਼ੂਆਂ ਦੀ ਰੂੜੀ ਤੋਂ ਵੀ ਬਦਤਰ ਬਣ ਕੇ ਰਹਿ ਗਈ। ਮੇਰੀ ਇੱਜ਼ਤ ਮੇਰਾ ਵਾਹਿਗੁਰੂ ਜਾਣਦਾ, ਮੇਰਾ ਪਿਓ ਜਾਣਦਾ, ਪਰ ਮੈਂ ਵਾਹਿਗੁਰੂ ਨੂੰ ਇਹੀ ਆਖੂੰ ਕਿ ਤੇਰੇ ਵਰਗਾ ਬੰਦਾ ਦੇਣ ਤੋਂ ਚੰਗਾ ਮੌਤ ਮਿਲ ਜੇ। ਵੇ ਮੈਂ ਮਾਪਿਆਂ ਦੀ ਸਰਦਾਰੀ ਸਾਂਭੀ ਹੁਣ ਤੱਕ ਤੇ ਤੂੰ ਮੈਨੂੰ ਕੱਖੋਂ ਓਹਲੀ ਕਰ ਦਿੱਤਾ। ਬੰਦਿਆ ਤੇਰਾ ਕੱਖ ਨਾ ਰਹੇ ਬਸ।
ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਘਰਾਂ ਵਿੱਚ ਵੰਡੀਆਂ। ਬਾਪੂ, ਧੀਆਂ ਦੋ ਘਰ ਘਰ ਜੋੜਦੀਆਂ ਜੋੜਦੀਆਂ ਕਿਸੇ ਘਰ ਦੀਆਂ ਨਹੀਂ ਹੁੰਦੀਆਂ। ਹੱਡ ਹੰਢਾ ਕੇ ਆਪਣੇ ਚਾਅ ਮਾਰੀਦੇ ਆ ਪੇਕਿਆਂ ਸਹੁਰਿਆਂ ਦੀ ਇੱਜ਼ਤ ਲਈ, ਕਦੇ ਪਿਓ ਦੀ ਪੱਗ ਤੇ, ਫਿਰ ਪਿਓ ਦੇ ਲੱਭੇ ਜਵਾਈ ਦੀ ਪੱਗ ਤੇ। ਪਹਿਲਾਂ ਪੇਕਿਆਂ ਘਰੇ ਘਰ ਜੋੜੀਦਾ ਤੇ ਫਿਰ ਸਹੁਰਿਆਂ ਘਰ, ਅਖੀਰ ਵਿੱਚ ਪੇਕਿਆਂ ਦੇ ਬੂਹੇ ਵੱਲ ਛੇਕੜਲੇ ਕਫ਼ਨ ਲਈ ਵੀ ਉਡੀਕਣਾ। ਆਹੀ ਤਾਂ ਜ਼ਿੰਦਗੀ ਹੈ ਬਾਪੂ, ਪਰ ਉਹ ਵੀ ਮੈਂ ਤਾਂ ਕੋਹੜੀਆਂ ਵਾਂਗ ਕੱਟੀ। ਚਰਨੋਂ ਦਾ ਬਾਪੂ ਧਾਹਾਂ ਮਾਰ-ਮਾਰ ਕੇ ਰੋਇਆ। ਚਰਨੋਂ ਦੀ ਹਾਲਤ ਵਿਗੜਦੀ ਗਈ ਤੇ ਦੀਪਾ ਇੱਕ ਪਲ ਵੀ ਪਾਸੇ ਨਾ ਹੋਇਆ ਚਰਨੋਂ ਕੋਲੋਂ। ਬਾਪੂ ਅਜੇ ਪਿਸ਼ਾਬ ਕਰਨ ਲਈ ਹਸਪਤਾਲ ਦੇ ਮਗਰਲੇ ਪਾਸੇ ਹੀ ਹੋਇਆ ਸੀ ਕਿ ਚਰਨੋਂ ਸਾਹਾਂ ਦੀ ਡੋਰ ਨੂੰ ਤੋੜ ਕੇ ਕੂਚ ਕਰ ਗਈ। ਦੀਪੇ ਨੇ ਚਰਨੋਂ ਦੇ ਮੂੰਹ ਵਿੱਚ ਜਾਂਦੀ ਵਾਰ ਚਮਚਾ ਪਾਣੀ ਦਾ ਪਾਇਆ। ਰੋ ਰੋ ਕੇ ਦੀਪੇ ਤੇ ਬੇਬੇ ਦਾ ਬੁਰਾ ਹਾਲ ਸੀ। ਦਲੇਰ ਸਿਉਂ ਜਿਹੜਾ ਸ਼ਰਾਬ ਨਾਲ ਰੱਜਿਆ ਹਸਪਤਾਲ ਦੇ ਬਾਹਰੋਂ ਆਇਆ, ਆ ਕੇ ਚਰਨੋਂ ਵੱਲ ਵੇਖ ਕੇ ਮੁੱਛਾਂ ਚੜ੍ਹਾ ਕੇ ਬੋਲਿਆ, ਖੇਖਣ ਕਰਦੀ ਆ ਕਮਜ਼ਾਤ ਐਵੇਂ। ਅਜੇ ਦਲੇਰ ਸਿਉਂ ਨੇ ਅੱਗੇ ਬੋਲਣ ਲਈ ਮੂੰਹ ਹੀ ਖੋਲ੍ਹਿਆ ਸੀ ਤਾਂ ਬੇਬੇ ਨੇ ਤਾੜ ਦੇਣੇ ਚਪੇੜ ਦਲੇਰ ਸਿਉਂ ਦੇ ਮਾਰੀ। ਮਾਰਤੀ ਮੇਰੀ ਧੀ ਕੰਜਰਾ, ਕਲਜੋਗੀਆ, ਇਹਦੇ ਨਾਲੋਂ ਤਾਂ ਤੂੰ ਜੰਮਦਾ ਹੀ ਨਾ, ਕਹਿੰਦੀ ਬੇਬੇ ਉੱਥੇ ਹੀ ਬੈਠ ਗਈ। ਪੇਕਿਆਂ ਦੇ ਸੀਵਿਆਂ ਵਿੱਚ ਚਿਖਾ ਤੇ ਪਈ ਚਰਨੋਂ ਅੱਜ ਵੀ ਨਵੀਂ ਵਿਆਹੀ ਮੁਟਿਆਰ ਵਾਂਗ ਸਜੀ ਪਈ ਸੀ। ਚਰਨੋਂ ਦੀ ਚਿਖਾ ਨੂੰ ਲੱਗਦੇ ਲਾਂਬੂ ਨਾਲ ਹੀ ਚਰਨੋਂ ਦਾ ਸਹੁਰਿਆਂ ਨਾਲੋਂ ਰਿਸ਼ਤਾ ਇੱਕਦਮ ਖਤਮ ਹੋ ਗਿਆ। ਚਰਨੋਂ ਦੇ ਜਾਣ ਤੋਂ ਬਾਅਦ ਦਲੇਰ ਸਿਉਂ ਦਾ ਘਰ ਪੂਰੀ ਤਰ੍ਹਾਂ ਉੱਜੜ ਗਿਆ ਸੀ। ਬੇਬੇ ਨੇ ਰੋ ਰੋ ਕੇ ਆਪਣੀਆਂ ਅੱਖਾਂ ਦੀ ਰੌਸ਼ਨੀ ਬਿਲਕੁਲ ਗਵਾ ਲਈ। ਉੱਤੋਂ ਘਰ ਦੇ ਝੋਰਿਆਂ ਕਰਕੇ ਉਹ ਬਿਮਾਰ ਵੀ ਰਹਿਣ ਲੱਗ ਪਈ। ਹੁਣ ਉਹਨੂੰ ਦੀਪਾ ਤੇ ਉਹਦੀ ਮਾਂ ਹੀ ਸੰਭਾਲਦੇ। ਉਹ ਉਹਨੂੰ ਆਪਣੇ ਘਰੇ ਲੈ ਗਏ ਸਨ, ਕਿਉਂਕਿ ਦਲੇਰ ਸਿਉਂ ਤਾਂ ਕਿਸੇ ਨੂੰ ਸੰਭਾਲਣ ਜੋਗਾ ਰਿਹਾ ਹੀ ਨਹੀਂ ਸੀ। ਚਰਨੋਂ ਦੀ ਮੌਤ ਨੇ ਉਹਨੂੰ ਪਾਗਲ ਕਰ ਦਿੱਤਾ ਸੀ। ਉਹਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਇਹ ਕੀ ਹੋ ਗਿਆ। ਉਹਨੂੰ ਹਜੇ ਵੀ ਲੱਗਦਾ ਸੀ ਕਿ ਚਰਨੋਂ ਜਿਉਂਦੀ ਹੈ। ਦਲੇਰ ਸਿਉਂ ਨੂੰ ਚਾਰੇ ਪਾਸੇ ਚਰਨੋਂ ਦਿਖਾਈ ਦਿੰਦੀ, ਕਦੇ ਚੌਂਤਰੇ ਤੇ ਬੈਠੀ, ਕਦੇ ਕੱਪੜੇ ਧੋਂਦੀ। ਉਹ ਬਸ ਅਚਾਨਕ ਰੌਲਾ ਪਾਉਣ ਲੱਗ ਜਾਂਦਾ ਤੇ ਉਹਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹਦਾ ਪਾਗਲਪਨ ਇੰਨਾ ਵੱਧ ਗਿਆ ਸੀਗਾ, ਉਹ ਉਹਨੂੰ ਗਲੀਆਂ ਵਿੱਚ ਤੁਰੇ ਫਿਰਦੇ ਨੂੰ ਵੀ ਚਰਨੋਂ ਦਿਖਾਈ ਦਿੰਦੀ ਸੀ। ਉਹ ਬੁੜੀ ਕੁੜੀ ਨੂੰ ਦੇਖ ਕੇ ਰੌਲਾ ਪਾਉਣ ਲੱਗ ਜਾਂਦਾ, ਅੱਜ ਫਲਾਣੇ ਬੰਦੇ ਨਾਲ ਤੁਰੀ ਫਿਰਦੀ ਐ, ਅੱਜ ਕਿਹੜੇ ਖਸਮ ਦੇ ਗਈ ਸੀ। ਪਿੰਡ ਦੇ ਸਾਰੇ ਲੋਕ ਸਮਝ ਚੁੱਕੇ ਸਨ ਕਿ ਦਲੇਰ ਸਿਉਂ ਕਮਲਾ ਹੋ ਗਿਆ, ਪਰ ਸਾਰਿਆਂ ਨੇ ਇਹੀ ਕਹਿਣਾ ਕਿ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਮਿਲੀ ਹੈ, ਗਊ ਵਰਗੀ ਕੁੜੀ ਮਾਰ ਦਿੱਤੀ ਇਸ ਸ਼ੈਤਾਨ ਨੇ, ਇਹ ਸਭ ਤਾਂ ਇਹਦੇ ਨਾਲ ਹੋਣਾ ਹੀ ਸੀ।
ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਇਨਸਾਨ ਕੀ ਕੁਝ ਗਵਾ ਬਹਿੰਦਾ, ਦਲੇਰ ਸਿੰਘ ਉਹਦਾ ਜਿਉਂਦਾ ਜਾਗਦਾ ਉਦਾਹਰਨ ਸੀ। ਜੇ ਦਲੇਰ ਸਿੰਘ ਚਰਨੋਂ ਨੂੰ ਮਾਰਨ ਕੁੱਟਣ ਦੀ ਬਜਾਏ ਉਹਦੇ ਨਾਲ ਸਹੀ ਰਿਸ਼ਤਾ ਨਿਭਾਉਂਦਾ ਤਾਂ ਚਰਨੋਂ ਨੇ ਘਰ ਖੁਸ਼ੀਆਂ ਨਾਲ ਭਰ ਦੇਣਾ ਸੀ। ਜਿਹੜੇ ਘਰ ਵਿੱਚ ਅੱਜ ਰੌਣਕਾਂ ਹੋਣੀਆਂ ਸੀ, ਉੱਥੇ ਅੱਜ ਕਾਂ ਬੋਲ ਰਹੇ ਸਨ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।